ਸੋ ਤਸਵੀਰਾਂ ਤੁਸੀਂ ਹੋਲੇ ਮਹੱਲੇ ਤੋਂ ਦੇਖ ਰਹੇ ਹੋ, ਚਰਨ ਗੰਗਾ ਸਟੇਡੀਅਮ ਤੋਂ, ਜਿੱਥੇ ਕਿ ਨਿਹੰਗ ਸਿੰਘਾਂ ਵੱਲੋਂ ਘੋੜਸਵਾਰੀ ਦੇ ਜੌਹਰ ਦਿਖਾਏ ਜਾ ਰਹੇ ਆ। ਸੋ ਇੱਕ ਤੋਂ ਬਾਅਦ ਇੱਕ ਘੋੜੇ ਨਿਹੰਗ ਸਿੰਘ ਇਸ ਗਰਾਊਂਡ ਦੇ ਵਿੱਚ ਭਜਾਉਂਦੇ ਹੋਏ ਨਜ਼ਰ ਆ ਰਹੇ। ਸੋ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਨਿਹੰਗ ਸਿੰਘਾਂ ਦੇ ਵੱਲੋਂ ਕਿੱਲੇ ਪੱਟੇ ਜਾ ਰਹੇ ਨੇ। ਸੋ ਚੱਕਰ ਦੇ ਵਿੱਚ ਨਿਹੰਗ ਸਿੰਘ ਫੇਰ ਉਸ ਪਾਸੇ ਵੱਲ ਜਾਂਦੇ ਨੇ ਤੇ ਉੱਥੋਂ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਪੂਰੀ ਰਫ਼ਤਾਰ ਦੇ ਵਿੱਚ ਘੋੜੇ ਭਜਾਏ ਜਾਂਦੇ ਨੇ। ਇਸ ਤਰ੍ਹਾਂ ਦਾ ਪ੍ਰਦਰਸ਼ਨ ਜਿਹੜਾ ਹੈ ਉਹ ਸਿੰਘਾਂ ਦੇ ਵੱਲੋਂ ਕੀਤਾ ਜਾ ਰਿਹਾ। ਸੋ ਤਸਵੀਰਾਂ ਤੁਹਾਨੂੰ ਚਰਨ ਗੰਗਾ ਸਟੇਡੀਅਮ ਤੋਂ ਦਿਖਾ ਰਹੇ ਹਾਂ। ਸੋ ਤੁਸੀਂ ਦੇਖ ਰਹੇ ਹੋ ਕਿੱਲੇ ਪੱਟ ਕੇ ਨੇਜਿਆਂ ਦੇ ਉੱਤੇ ਟੰਗੇ ਹੋਏ ਨੇ ਸਿੰਘਾਂ ਨੇ। ਘੋੜੇ ਦਾ ਸਵਾਰ ਡਿੱਗਿਆ ਤੇ ਘੋੜਾ ਕੱਲਾ, ਦੋ ਘੋੜੇ ਇਸ ਸਮੇਂ ਇਕੱਲੇ ਅੱਗੇ ਵਧ ਰਹੇ ਨੇ। ਸੋ ਜਿੱਥੇ ਨਿਹੰਗ ਸਿੰਘਾਂ ਦੇ ਵੱਲੋਂ ਮੁਹੱਲਾ ਕੱਢਿਆ ਜਾ ਰਿਹਾ ਤਾਂ ਉਸ ਦੇ ਨਾਲ ਹੀ ਘੋੜਸਵਾਰੀ ਦੇ ਜੌਹਰ ਨੇ ਉਹ ਦਿਖਾਏ ਜਾ ਰਹੇ ਨੇ। ਇਸ ਸਮੇਂ ਖਚਾ ਖੱਚ ਭਰਿਆ ਹੋਇਆ ਚਰਨ ਗੰਗਾ ਸਟੇਡੀਅਮ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਜਿੱਥੇ ਕਿ ਜੰਗਜੂ ਕਰਤੱਵ ਨਿਹੰਗ ਸਿੰਘਾਂ ਦੇ ਵੱਲੋਂ ਦਿਖਾਏ ਜਾ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਨਿਹੰਗ ਸਿੰਘ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਪੂਰੀ ਰਫ਼ਤਾਰ ਦੇ ਨਾਲ ਪ੍ਰਦਰਸ਼ਨ ਕਰਦੇ ਨੇ ਆਪਣੀ ਘੋੜਸਵਾਰੀ ਦਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਇੱਕ ਸਿੰਘ ਦੋ ਦੋ ਘੋੜਿਆਂ ਦੇ ਉੱਤੇ ਸਵਾਰ, ਸੋ ਚਾਰ ਘੋੜਿਆਂ ਦੇ ਉੱਤੇ ਦੋ ਸਿੰਘ ਸਵਾਰ ਤੁਸੀਂ ਦੇਖ ਰਹੇ ਹੋ, ਹੱਥ ਖੜੇ ਕਰਕੇ ਅੱਗੇ ਵਧਦੇ ਹੋਏ ਨਜ਼ਰ ਆ ਰਹੇ। ਸੋ ਇਸੇ ਤਰ੍ਹਾਂ ਜਿੱਥੇ ਦੋ ਘੋੜਿਆਂ ਦੇ ਉੱਤੇ, ਚਾਰ ਘੋੜਿਆਂ ਦੇ ਉੱਤੇ ਸਵਾਰ ਹੋ ਕੇ, ਉੱਤੇ ਖੜੇ ਹੋ ਕੇ ਆਪਣੀ ਘੋੜਸਵਾਰੀ ਦੇ ਜੌਹਰ ਇਹਨਾਂ ਸਿੰਘਾਂ ਵੱਲੋਂ ਦਿਖਾਏ ਜਾ ਰਹੇ ਨੇ। ਜਿੱਥੇ ਨੌਜਵਾਨ ਨੇ ਉੱਥੇ ਭੁਝੰਗੀ ਵੀ, ਬਹੁਤ ਛੋਟੀ ਉਮਰ ਦੇ ਭੁਝੰਗੀ ਵੀ ਸਵਾਰ ਨੇ ਘੋੜਿਆਂ ਦੇ ਉੱਤੇ। ਲਗਾਤਾਰ ਘੋੜਸਵਾਰੀ ਦਾ ਪ੍ਰਦਰਸ਼ਨ ਚਰਨ ਗੰਗਾ ਸਟੇਡੀਅਮ ਦੇ ਵਿੱਚ ਹੋ ਰਿਹਾ।
ਬਾਬਾ ਸਹੀ ਹੁੰਦਾ।
ਪਰਮਿਸ਼ਨ ਸਿਰਫ ਇੱਕ ਦੀ ਆ। ਅੱਠ ਡਰੋਨ ਨੇ, ਪਰਮਿਸ਼ਨ ਸਿਰਫ ਇੱਕੋ ਦੀ ਆ। ਗਿਆਰਾਂ ਪਰਮਿਸ਼ਨ ਇੱਕੋ ਦੀ ਆ, ਉਹ ਵੀ ਹੈ, ਉਹ ਵੀ ਫਿਲਮ ਦੀ ਸ਼ੂਟਿੰਗ।
ਰਫਤਾਰ ਦੇ ਉੱਤੇ ਘੋੜਿਆਂ ਨੂੰ ਛੱਡਿਆ ਜਾਂਦਾ ਹੈ, ਜਾਂ ਕਹਿ ਲਓ ਕਿ ਅੱਡੀ ਲਾਈ ਜਾਂਦੀ ਹੈ, ਤੇ ਘੋੜਾ ਪੂਰੀ ਰਫਤਾਰ ਦੇ ਨਾਲ ਫਿਰ ਅੱਗੇ ਵੱਧਦਾ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਦੋ ਘੋੜੇ ਇੱਕ ਸਿੰਘ ਦੇ ਕੋਲ, ਇੱਕ ਚੱਕਰ ਦੇ ਵਿੱਚ ਸਿੰਘ ਚੱਲ ਰਹੇ ਨੇ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਘੋੜਸਵਾਰੀ ਦੇ ਕਰਤੱਬਾਂ ਦੇ, ਜੋ ਨਿਹੰਗ ਸਿੰਘਾਂ ਦੇ ਵੱਲੋਂ ਦਿਖਾਏ ਜਾ ਰਹੇ ਨੇ। ਬੜੀ ਰਫ਼ਤਾਰ ਦੇ ਵਿੱਚ ਨਿਹੰਗ ਸਿੰਘ ਅੱਗੇ ਵਧ ਰਿਹਾ ਹੈ। ਸੋ ਬੜੀ ਰਫ਼ਤਾਰ ਦੇ ਨਾਲ ਸਿੰਘ ਅੱਗੇ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਸੋ ਘੋੜੇ ਦੇ ਉੱਤੇ ਸਵਾਰ ਹੋ ਕੇ, ਦੋ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਸਿੰਘ ਅੱਗੇ ਵਧ ਰਿਹਾ ਹੈ। ਇਸੇ ਚੱਕਰ ਦੇ ਵਿੱਚ ਮੁੜ ਕੇ ਫੇਰ ਘੋੜੇ ਤਿਆਰ ਹੁੰਦੇ ਨੇ ਤੇ ਅੱਗੇ ਵੱਲ ਵਧਦੇ ਆ। ਸੋ ਸਿੰਘ ਘੋੜੇ ਦੇ ਉੱਤੇ ਸਵਾਰ ਹੋ ਕੇ ਆਪਣੀ ਕਲਾ ਦਾ ਜੌਹਰ ਦਿਖਾ ਰਿਹਾ। ਇੱਕ ਹੋਰ ਸਿੰਘ ਦੋ ਘੋੜਿਆਂ ਦੇ ਉੱਤੇ ਸਵਾਰ।
ਤਸਵੀਰਾਂ ਤੁਹਾਨੂੰ ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਚਰਨ ਗੰਗਾ ਸਟੇਡੀਅਮ ਤੋਂ ਦਿਖਾ ਰਹੇ ਹਾਂ।
ਉਧਰੋਂ ਬੰਦਾ ਕਰਨ, ਫਿਰ ਇਧਰੋਂ ਭੇਜ ਜਾਂਦੇ।
ਦੋ ਘੋੜਿਆਂ ਦੇ ਉੱਤੇ ਸਵਾਰ ਸਿੰਘ ਪ੍ਰਦਰਸ਼ਨ ਕਰ ਰਿਹਾ ਹੈ। ਸੋ ਜਿੱਥੇ ਇਸ ਗਰਾਊਂਡ ਦੇ ਵਿੱਚ ਪਹਿਲਾਂ ਘੋੜਸਵਾਰੀ ਦਾ ਪ੍ਰਦਰਸ਼ਨ ਹੁੰਦਾ, ਤਾਂ ਉਸ ਦੇ ਨਾਲ ਹੀ ਉਸ ਤੋਂ ਬਾਅਦ ਸ਼ਸਤਰ ਵਿੱਦਿਆ ਦੇ ਜੌਹਰ ਵੀ ਦਿਖਾਏ ਜਾਂਦੇ ਨੇ। ਨਿਹੰਗ ਸਿੰਘਾਂ ਦੇ ਵੱਲੋਂ ਕਿੱਲੇ ਪੁੱਟੇ ਜਾਂਦੇ ਨੇ। ਦੋ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਨਿਹੰਗ ਸਿੰਘ ਅੱਗੇ ਵਧ ਰਿਹਾ ਹੈ। ਚਾਰ ਘੋੜੇ, ਚਾਰ ਘੋੜਿਆਂ ਦੇ ਉੱਤੇ ਦੋ ਸਿੰਘ ਇਕੱਠੇ ਅੱਗੇ ਵਧ ਰਹੇ ਨੇ।
ਘੋੜੇ ਵੀ ਅੱਠੋ ਅੱਠ ਆਉਂਦੇ ਆ। ਹਾਂ, ਹੁਣ ਸਹੀ।
ਸੋ ਵਾਰੋ ਵਾਰ ਇੱਕ ਤੋਂ ਬਾਅਦ ਇੱਕ ਘੋੜੇ ਉਸ ਪਾਸੇ ਵੱਲੋਂ ਤੋਰੇ ਜਾਂਦੇ ਨੇ, ਕਿੱਲੇ ਪੱਟੇ ਜਾਂਦੇ ਨੇ ਤੇ ਆਪਣੇ ਨੇਜਿਆਂ ਦੇ ਉੱਤੇ ਟੰਗ ਕੇ ਇਹ ਪ੍ਰਦਰਸ਼ਨ ਕੀਤਾ ਜਾਂਦਾ ਹੈ ਕਿ ਮੁਕਾਮ ਹਾਸਲ ਕੀਤਾ ਗਿਆ। ਸੋ ਦੋ ਨਿਹੰਗ ਸਿੰਘ ਚਾਰ ਘੋੜਿਆਂ ਦੇ ਉੱਤੇ।
ਤੇਜ਼ ਰਫ਼ਤਾਰ ਘੋੜਿਆਂ ਦੇ ਉੱਤੇ ਇਸ ਤਰ੍ਹਾਂ ਦੇ ਕਰਤੱਵ ਸਿੰਘਾਂ ਦੇ ਸਾਹਸ ਨੂੰ ਦਰਸਾਉਂਦੇ ਨੇ। ਅਜਿਹੀ ਮਿਸਾਲ ਕਿਸੇ ਦੁਨੀਆ ਦੇ ਹੋਰ ਕੋਨੇ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ, ਜੋ ਮਹੱਲਾ ਨਿਹੰਗ ਸਿੰਘਾਂ ਦੇ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕੱਢਿਆ ਜਾਂਦਾ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਤੇ ਅਲੱਗ ਗੱਲ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਹੋਲੀ ਦੇ ਬਦਲ ਵਜੋਂ ਹੋਲਾ ਮਹੱਲਾ ਬਖਸ਼ਿਆ, ਜਿਸ ਦੇ ਵਿੱਚ ਆਪਣੀ ਤਿਆਰੀ, ਆਪਣੇ ਕਰਤੱਵ, ਆਪਣੇ ਜੌਹਰ, ਭਾਵੇਂ ਸ਼ਸਤਰ ਵਿੱਦਿਆ ਦੇ ਹੋਣ ਜਾਂ ਫਿਰ ਘੋੜਸਵਾਰੀ ਦੇ ਹੋਣ, ਸਿੰਘਾਂ ਦੇ ਵੱਲੋਂ ਜੌਹਰ ਦਿਖਾਏ ਜਾਂਦੇ। ਸੋ ਚਾਰ ਘੋੜਿਆਂ ਦੇ ਉੱਤੇ ਦੋ ਸਿੰਘ ਸਵਾਰ ਹੋ ਕੇ ਅੱਗੇ ਵਧ ਰਹੇ ਨੇ। ਫਿਰ ਇੱਕ ਵਾਰ ਚਾਰ ਘੋੜੇ, ਦੋ ਸਿੰਘ, ਚਾਰ ਘੋੜਿਆਂ ਦੇ ਉੱਤੇ ਸਵਾਰ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਿੰਘ ਘੋੜਿਆਂ ਦੇ ਉੱਤੇ ਖੜਾ ਹੋ ਕੇ ਅੱਗੇ ਵਧ ਰਿਹਾ। ਸੋ ਚਾਰ ਘੋੜੇ ਅੱਗੇ ਵਧ ਰਹੇ ਨੇ, ਹਵਾ ਨੂੰ ਚੀਰਦੇ ਹੋਏ ਅੱਗੇ ਵਧਦੇ ਨੇ ਘੋੜੇ। ਘੋੜਿਆਂ ਦੇ ਉੱਤੇ ਸਵਾਰਾਂ ਦਾ ਆਪਸੀ ਤਾਲਮੇਲ ਬਹੁਤ ਮਾਇਨੇ ਰੱਖਦਾ ਹੈ। ਸੋ ਇੱਕ ਘੋੜਾ ਸੰਗਤ ਦੇ ਵਿੱਚ ਆਣ ਵੜਿਆ, ਸੋ ਭਗਦੜ ਜ਼ਰੂਰ ਮੱਚਦੀ ਹੈ। ਹਾਲਾਂਕਿ ਅਨਾਉਂਸਮੈਂਟਾਂ ਸਟੇਜ ਦੇ ਉੱਤੋਂ ਕੀਤੀਆਂ ਜਾਂਦੀਆਂ ਬਾਰ-ਬਾਰ ਕਿ ਇਸ ਰਸਤੇ ਨੂੰ ਕਲੀਅਰ ਰੱਖਿਆ ਜਾਵੇ ਤਾਂ ਕਿ ਸਿੰਘ ਆਪਣੀ ਜੌਹਰ ਜਿਹੜੇ ਕਲਾ ਹੈ ਉਸ ਦਾ ਪ੍ਰਦਰਸ਼ਨ ਨਿਸ਼ਚਿੰਤ ਹੋ ਕੇ ਕਰ ਸਕਣ। ਸੋ ਬੇਹੱਦ ਤੇਜ਼ ਤੇ ਬੇਹੱਦ ਫੁਰਤੀਲੇ ਇਹ ਘੋੜੇ ਜਦੋਂ ਇਹਨਾਂ ਨੂੰ ਅੱਡੀ ਲਾਈ ਜਾਂਦੀ ਹੈ ਤਾਂ ਕੁਝ ਪਲਾਂ ਦੇ ਵਿੱਚ ਹੀ ਬਹੁਤ ਰਫ਼ਤਾਰ ਫੜ ਲੈਂਦੇ ਨੇ। ਦੋ ਘੋੜਿਆਂ ਦੇ ਉੱਤੇ ਸਵਾਰ ਸਿੰਘ ਅੱਗੇ ਵਧ ਰਿਹਾ।
ਸੋ ਇਹ ਨਜ਼ਾਰਾ ਕੁਝ ਸਮੇਂ ਤੱਕ ਇਸੇ ਤਰ੍ਹਾਂ ਹੀ ਇਸ ਥਾਂ ਦੇ ਉੱਤੇ ਚੱਲਦਾ ਰਹੇਗਾ ਤੇ ਬਾਅਦ ਵਿੱਚ ਇਹਨਾਂ ਸਿੰਘਾਂ ਦੇ ਵਿੱਚੋਂ ਅਵਲ ਰਹਿਣ ਵਾਲਿਆਂ ਨੂੰ ਇਨਾਮ ਵੀ ਦਿੱਤੇ ਜਾਣਗੇ। ਸੋ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਹਵਾ ਦੀ ਤੇਜ਼ੀ ਦੇ ਨਾਲ ਇਹ ਘੋੜੇ ਅੱਗੇ ਵਧਦੇ ਨੇ। ਤਾਂ ਅਕਸਰ ਕਿਹਾ ਜਾਂਦਾ ਹੈ ਕਿ ਘੋੜਾ ਉਸ ਤਰ੍ਹਾਂ ਕਾਬੂ ਵਿੱਚ ਨਹੀਂ ਰੱਖਿਆ ਜਾ ਸਕਦਾ ਜਿਸ ਤਰ੍ਹਾਂ ਅਜੋਕੇ ਯੁੱਗ ਦੇ ਵਿੱਚ ਵਹੀਕਲਾਂ ਨੂੰ ਕਾਬੂ ਦੇ ਵਿੱਚ ਰੱਖਿਆ ਜਾ ਸਕਦਾ। ਸੋ ਦੋ ਘੋੜਿਆਂ ਦੇ ਵਿੱਚ ਇੱਕ ਹੋਰ ਘੋੜਾ ਆ ਕੇ ਟਕਰਾਇਆ, ਪਰ ਵੇਖਣ ਨੂੰ ਭਾਵੇਂ ਚੀਜ਼ਾਂ ਖਾਸ ਲੱਗਦੀਆਂ ਹੋਣ, ਪਰ ਇਸ ਮਹੱਲੇ ਦੇ ਦੌਰਾਨ ਇਹ ਆਮ ਵਰਤਾਰਾ ਹੈ, ਇਹਨਾਂ ਨੂੰ ਸਹਿਜਤਾ ਦੇ ਨਾਲ ਹੀ ਲਿਆ ਜਾਂਦਾ। ਸੋ ਚਾਰ ਘੋੜਿਆਂ ਦੇ ਉੱਤੇ ਦੋ ਸਿੰਘ ਅੱਗੇ ਵਧ ਰਹੇ ਆ, ਦੋ ਘੋੜਿਆਂ ਦੇ ਉੱਤੇ ਸਵਾਰ ਸਿੰਘ ਬੈਲੈਂਸ ਬਣਾ ਕੇ ਅੱਗੇ ਵਧਿਆ, ਚਾਰ ਘੋੜਿਆਂ ਦੇ ਉੱਤੇ ਸਵਾਰ ਦੋ ਸਿੰਘ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਚਾਰ ਘੋੜਿਆਂ ਦੇ ਉੱਤੇ ਸਵਾਰ ਦੋ ਸਿੰਘ ਅੱਗੇ ਵਧੇ ਆ।
ਸਾਰੇ ਵੱਧ ਗਏ, ਸਾਰੇ ਵੱਧ ਗਏ।
ਓਏ ਓਏ ਉਹ ਤੁਹਾਡੀ
ਘੋੜਿਆਂ ਦੇ ਵੱਜੂ।
ਉਹ ਵੇਲਾ ਫੇਰ ਆ ਲਗਾਉੜ ਉੱਥੇ ਹੀ ਉੱਠ ਗਈ।
ਸੋ ਬੜਾ ਧਿਆਨ ਤੇ ਬੜੇ ਅਭਿਆਸ ਦਾ
ਬਾਈ ਜੀ ਮੈਨੂੰ ਸਟੈਂਡ ਨਾ ਬਣਾਓ,
ਕੰਮ ਹੈ ਘੋੜਸਵਾਰੀ।
ਮੇਰੇ ਤੇ ਵਜਨ ਬੜਾ ਹੁੰਦਾ।
ਜਿੱਥੇ ਘੋੜਸਵਾਰ ਆਸੇ-ਪਾਸੇ ਪੂਰੇ ਧਿਆਨ ਦੇ ਨਾਲ ਅੱਗੇ ਵਧ ਰਿਹਾ, ਤਾਂ ਅਜਿਹੇ ਦੇ ਵਿੱਚ ਜਿੱਥੇ ਇਹ ਜੌਹਰ ਦਿਖਾਏ ਜਾਂਦੇ ਹੋਣ ਤਾਂ ਆਸੇ-ਪਾਸੇ ਵੀ ਬੜਾ ਧਿਆਨ ਰੱਖਣ ਦੀ ਲੋੜ ਹੁੰਦੀ ਹੈ, ਕਿਉਂਕਿ ਜਦੋਂ ਘੋੜੇ ਰਫ਼ਤਾਰ ਦੇ ਹੁੰਦੇ ਉੱਤੇ ਹੁੰਦੇ ਹੈ ਤਾਂ ਫਿਰ ਰੁਕਣਾ ਬੜਾ ਔਖਾ ਹੁੰਦਾ। ਸੋ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਤੋਂ ਬਾਅਦ ਇੱਕ ਘੋੜੇ
ਉਹ ਵਿਆਹ ਘੋੜਾ ਜਿਹਾ ਮਾਰੀ।
ਕਿੱਲੇ ਪੱਟ ਕੇ ਅੱਗੇ ਵਧ ਰਹੇ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੰਨੇ ਇਕੱਠ ਦੇ ਵਿੱਚ ਸ਼ਾਂਤ ਰਹਿਣਾ ਵੀ ਘੋੜਿਆਂ ਦੇ ਲਈ ਮੁਸ਼ਕਲ ਹੁੰਦਾ।
ਟਾਈਮ ਵੀ ਘੋੜਾ ਪਿੱਛੋਂ ਆ ਕੇ ਮੈਂ ਚਵਾ ਚਵਾ ਤੁਰਦਾ ਹੀ ਨਹੀਂ ਉਹ ਘੋੜੇ ਤੁਰਦਾ।
ਸੋ ਇੱਕ ਵਾਰ ਫੇਰ ਚਾਰ ਘੋੜੇ ਦੋ ਸਿੰਘ ਉੱਤੇ ਖੜ ਕੇ ਅੱਗੇ ਵਧ ਰਹੇ ਨੇ।
ਚਾਰ ਘੋੜੇ ਫੇਰ ਇੱਕ ਵਾਰ, ਜਿਨ੍ਹਾਂ ਦੇ ਉੱਤੇ ਦੋ ਸਿੰਘ ਸਵਾਰ। ਸੰਗਤ ਨੂੰ ਪਾਸੇ ਹੋਣ ਲਈ ਹਾਲਾਂਕਿ ਬਾਰ-ਬਾਰ ਕਿਹਾ ਜਾਂਦਾ ਹੈ।
ਯਾਰ ਕੀ ਕਰੀ ਜਾਂਦੇ ਆ ਲੋਕ, ਕਮਲੇ ਹੋ ਗਏ ਮੈਂ ਕਹਿੰਦਾ ਯਾਰ।
ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਅਨੰਦਪੁਰ ਸਾਹਿਬ ਤੋਂ, ਜਿੱਥੇ ਕਿ ਨਿਹੰਗ ਸਿੰਘਾਂ ਦੇ ਵੱਲੋਂ ਘੋੜਸਵਾਰੀ ਦੇ ਜੌਹਰ ਦਿਖਾਏ ਜਾ ਰਹੇ ਨੇ।